Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਕਿ ਸ਼ਮਸ਼ਾਨ ਦੇ ਵਿੱਚ ਸ਼ਮਸ਼ਾਨ ਦੀਆਂ ਚੀਜ਼ਾਂ ਨੂੰ ਜਾਂ ਸ਼ਮਸ਼ਾਨ ਦੀਆਂ ਕੋਈ ਵੀ ਪੁਜਾਰੀ ਸ਼ਮਸ਼ਾਨ 'ਚ ਦੇਵਣਗੇ, ਉਹਨਾਂ ਨੂੰ ਸ਼ਕਤੀਆਂ ਪ੍ਰਾਪਤ ਹੋਣਗੀਆਂ, ਕੋਈ ਵੀ ਕੰਮ ਹੋਵੇ ਚਾਹੇ ਉਹਨਾਂ ਦਾ, ਉਹ ਪੂਰਾ ਹੋਏਗਾ। ਇਹ ਸ਼ਮਸ਼ਾਨ ਭੈਰੋ ਤੇ ਸ਼ਮਸ਼ਾਨ ਕਾਲੀ ਦਾ ਢਾਲਾ ਇੱਕ ਜੁੱਟ ਢਾਲਾ ਆ। ਇਹ ਢਾਲਾ ਇੰਨਾ ਕੁ ਜ਼ਬਰਦਸਤ ਕੰਮ ਕਰਦਾ ਆ ਕਿ ਇਹ ਤੁਹਾਨੂੰ ਇੰਨਾ ਕੁ ਰਿਜ਼ਲਟ ਤੇਜ਼ੀ ਨਾਲ ਦਊਗਾ ਕਿ ਤੁਸੀਂ ਸੋਚ ਨਹੀਂ ਸਕਦੇ। ਪਰ ਥੋੜ੍ਹਾ ਜਿਹਾ ਹਿੰਮਤ ਕਰਕੇ ਜਾਣਾ ਪੈਂਦਾ ਕਿ ਕੁਝ ਲੋਕ ਡਰਦੇ ਆ ਕਿ ਸ਼ਮਸ਼ਾਨ 'ਚ ਜਾਣਾ ਖਤਰੇ ਵਾਲੀ ਗੱਲ ਹੁੰਦੀ ਹੈ, ਪਰ ਖਤਰੇ ਵਾਲੀ ਇਹਦੇ 'ਚ ਕੋਈ ਗੱਲ ਨਹੀਂ ਗੀ। ਸੌਖੇ ਤਰੀਕੇ ਦਾ ਇਹ ਢਾਲਾ ਆ, ਠੀਕ ਹੈ। ਗੁਰੂ ਧਾਰਨਾ ਜੇ ਕੀਤੀ ਹੈ ਫਿਰ ਤਾਂ ਕੋਈ ਦਿੱਕਤ ਨਹੀਂ ਹੈਗੀ। ਜੇ ਤੁਸੀਂ ਗੁਰੂ ਧਾਰਨਾ ਨਹੀਂ ਕੀਤੀ, ਸ਼ਮਸ਼ਾਨ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਮੈਂ ਤਰੀਕਾ ਇੱਕ ਦੱਸ ਦੂੰਗਾ। ਸ਼ਮਸ਼ਾਨ ਦੇ ਵਿੱਚ ਭੋਗ ਪ੍ਰਸ਼ਾਦ ਤੁਸੀਂ ਦੇ ਕੇ ਇਹਨਾਂ ਦੋਵਾਂ ਦੇਵਤਿਆਂ ਨੂੰ, ਦੇਵੀ ਦੇਵਤੇ ਨੂੰ ਹਾਜ਼ਰ ਨਾਜ਼ਰ ਰੱਖ ਸਕਦੇ ਆ, ਤੁਹਾਡੇ ਸਾਰੇ ਕੰਮ ਹੋਣਗੇ। ਇਹਦੇ ਵਿੱਚ ਢਾਲਾ ਕਰਨਾ ਆਪਾਂ, ਇਹਦੇ 'ਚ ਕੋਈ ਹਾਜ਼ਰ ਨਾਜ਼ਰ ਵਾਲਾ ਉਹ ਕਹਿ ਲਓ ਕਿ ਕੰਮ ਆਪਾਂ ਕੋਈ ਮੰਤਰ ਨਹੀਂ ਪੜ੍ਹਨਾ, ਕੁਛ ਨਹੀਂ, ਸਿਰਫ ਢਾਲਾ ਕਰਕੇ ਅਰਜ਼ ਬੇਨਤੀ ਕਰਕੇ ਆਉਣੀ ਆ। ਅਰਜ਼ ਬੇਨਤੀ ਨਾਲ ਹੀ ਸਾਰੇ ਕੰਮ ਰਾਸ ਹੋ ਜਾਣਗੇ, ਠੀਕ ਹੈ। ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਇਸ ਢਾਲੇ ਬਾਰੇ। ਤਾਂ ਦੋਸਤੋ, ਇਹ ਜਿਹੜਾ ਢਾਲਾ ਹਰ ਇੱਕ ਕੰਮ ਵਾਸਤੇ ਵਰਤਿਆ ਜਾਂਦਾ। ਮੰਨ ਲਓ ਤੁਹਾਡਾ ਕੋਈ ਤੁਹਾਡੇ 'ਤੇ ਕੋਈ ਭੀੜ ਪਈ ਹੋਈ ਹੈ, ਕੋਈ ਕੰਮਕਾਰ ਰੁਕੇ ਆ, ਠੀਕ ਹੈ, ਕੰਮ ਕੋਈ ਐਸਾ ਪੂਰਾ ਨਹੀਂ ਹੋ ਰਿਹਾ ਜਿਹੜਾ ਤੁਸੀਂ ਸੋਚਿਆ ਹੋਵੇ, ਉਹ ਨਹੀਂ ਪੂਰਾ ਹੋਇਆ, ਤਾਂ ਇਸ ਢਾਲੇ ਦੇ ਨਾਲ ਪੂਰਾ ਕਰ ਸਕਦੇ ਹੋ, ਠੀਕ ਹੈ। ਜੇ ਕੋਈ ਐਸਾ ਕੋਈ ਕੰਮ ਹੋਵੇ, ਜਿਸ ਤਰ੍ਹਾਂ ਕੋਈ ਵਿਦੇਸ਼ ਯਾਤਰਾ ਜਾਂ ਕੋਈ ਹੋਰ ਕੰਮ ਹੋਵੇ ਤੁਹਾਡਾ ਪੂਰਾ ਨਾ ਹੁੰਦਾ ਹੋਵੇ, ਉਹ ਕੰਮ ਤੁਸੀਂ ਉਹਦੇ ਵਾਸਤੇ ਵੀ ਇਹ ਭੋਗ ਪ੍ਰਸ਼ਾਦ ਦੇ ਸਕਦੇ ਹੋ। ਜੇ ਕੋਈ ਤੁਹਾਡੇ ਘਰ ਦੇ ਵਿੱਚ ਬੁਰੀ ਚੀਜ਼ ਹੈ, ਬੁਰੀ ਸ਼ਕਤੀ ਆ, ਤੁਹਾਡਾ ਕੰਮ ਖਰਾਬ ਹੋ ਰਿਹਾ ਆ, ਬੁਰੀਆਂ ਚੀਜ਼ਾਂ ਤੁਹਾਡੇ 'ਤੇ ਹਾਵੀ ਹੋਈਆਂ, ਤਾਂ ਵੀ ਇਹ ਜਿਹੜਾ ਢਾਲਾ ਆ ਉਹਨਾਂ ਬੁਰੀਆਂ ਚੀਜ਼ਾਂ ਤੋਂ ਤੁਹਾਨੂੰ ਬਚਾਏਗਾ, ਤੁਹਾਡੀ ਰੱਖਿਆ ਕਰੇਗਾ, ਉਹ ਬੁਰੀਆਂ ਚੀਜ਼ਾਂ ਨੂੰ ਤੁਹਾਡੇ ਘਰ ਦੇ ਵਿੱਚੋਂ ਸਫਾਇਆ ਕਰ ਦੇਗਾ। ਐਡਾ ਜ਼ਬਰਦਸਤ ਢਾਲਾ ਹੈ। ਤਾਂ ਦੋਸਤੋ, ਇਸ ਢਾਲੇ ਨੂੰ ਜੇ ਕੋਈ ਬੰਦਾ ਕਹਿ ਲਓ ਕਿ ਗੁਰੂ ਧਾਰਨਾ, ਜਿਸ ਤਰ੍ਹਾਂ ਦੱਸਿਆ ਵੀ ਗੁਰੂ ਧਾਰਨਾ ਕੀਤੀ ਹੋਵੇ, ਉਹ ਤਾਂ ਸਮਝ ਸਕਦੇ ਗੱਲ ਨੂੰ। ਜਿਹਨੇ ਗੁਰੂ ਧਾਰਨਾ ਨਹੀਂ ਕੀਤੀ, ਉਹ ਸ਼ਮਸ਼ਾਨ 'ਚ ਜਾਣ ਤੋਂ ਵੀ ਡਰਦਾ, ਠੀਕ ਹੈ।
ਸ਼ਮਸ਼ਾਨ ਦੇ ਵਿੱਚ ਵੈਸੇ ਤਾਂ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ। ਸ਼ਮਸ਼ਾਨ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਕਿ ਪੋਜ਼ੀਟਿਵਿਟੀ ਸ਼ਮਸ਼ਾਨ ਦੇ ਵਿੱਚ ਆ। ਤੁਸੀਂ ਹਰ ਇੱਕ ਦੇਵੀ ਦੇਵਤਾ ਸ਼ਮਸ਼ਾਨ ਦੇ ਵਿੱਚ ਹਾਜ਼ਰ ਨਾਜ਼ਰ ਹੈ। ਸਭ ਤੋਂ ਸੌਖੇ ਤਰੀਕੇ ਨਾਲ ਉੱਥੋਂ ਦੇਵੀ ਦੇਵਤੇ ਨੂੰ ਪਾ ਸਕਦੇ ਹੋ ਤੁਸੀਂ ਸ਼ਮਸ਼ਾਨ ਦੇ ਵਿੱਚੋਂ। ਕਿਸੇ ਵੀ ਦੇਵਤੇ ਨੂੰ ਤੁਸੀਂ ਧਿਆਓ, ਸ਼ਮਸ਼ਾਨ ਦੇ ਵਿੱਚ ਬੈਠ ਕੇ ਉਸ ਦੇਵਤੇ ਦਾ ਨਾਂ ਲੈ ਕੇ ਉਹਦਾ ਭੋਗ ਪ੍ਰਸ਼ਾਦ ਦੇ ਦਿਓ, ਉਹ ਦੇਵਤਾ ਤੁਹਾਡੇ ਨਾਲ ਹਾਜ਼ਰ ਨਾਜ਼ਰ ਹੋਏਗਾ। ਇਹ ਕੋਈ ਦੱਸਦਾ ਨਹੀਂ ਗੱਲਾਂ, ਕਿਉਂ ਕਰਕੇ ਇਹ ਸੱਚਾਈ ਆ, ਠੀਕ ਹੈ। ਅਸੀਂ ਖੁਦ ਇਹਨਾਂ ਚੀਜ਼ਾਂ ਨੂੰ ਅਜ਼ਮਾ ਚੁੱਕੇ ਹਾਂ, ਸਾਨੂੰ ਪਤਾ ਆ। ਇਸ ਕਰਕੇ ਅਸੀਂ ਤੁਹਾਨੂੰ ਜਿਹੜੀ ਵੀ ਚੀਜ਼ ਦੇਵਾਂਗੇ, ਚੰਗੀ ਚੀਜ਼ ਦੇਵਾਂਗੇ, ਤਾਂ ਕਿ ਤੁਸੀਂ ਗਲਤ ਲੋਕਾਂ ਦੇ ਵਿੱਚ ਨਾ ਪੈ ਸਕੋ। ਕਿਉਂ ਕਰਕੇ ਅੱਜ ਦੇ ਟਾਈਮ ਦੇ ਵਿੱਚ ਗਲਤ ਬਹੁਤ ਦੁਨੀਆ ਦੇ ਉੱਤੇ ਹੋ ਚੁੱਕੇ ਨੇ ਕਿ ਗਲਤੀਆਂ, ਤੁਸੀਂ ਕੋਈ ਵੀ ਕੰਮ ਆ, ਬਸ ਹਰ ਜਗ੍ਹਾ 'ਤੇ ਪੈਸਾ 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 ਦੇ ਕੇ ਵੀ ਕੰਮ ਨਹੀਂ ਹੁੰਦਾ ਫਿਰ ਵੀ। ਇਸ ਕਰਕੇ ਤੁਸੀਂ ਇਹ ਜਿਹੜੇ ਸੌਖਾ ਤਰੀਕੇ ਦਾ ਤੁਹਾਨੂੰ ਦੱਸ ਦਿੰਦੇ ਹਾਂ, ਢਾਲਾ ਕਰ ਲਿਓ। ਪਹਿਲਾਂ ਸੁਣ ਲਓ, ਜਿਹੜੇ ਗੁਰੂ ਧਾਰਨਾ ਕੀਤੀ ਹੋਵੇ ਉਹਨਾਂ ਤੋਂ ਤਾਂ ਗੁਰੂ ਦਾ ਮੰਤਰ ਹੁੰਦਾ, ਉਹ ਤਾਂ ਜਾ ਕੇ ਸ਼ਮਸ਼ਾਨ ਨੂੰ ਆਪਣੇ ਮੰਤਰ, ਗੁਰੂ ਦਾ ਮੰਤਰ ਲਾ ਕੇ ਰੱਖਿਆ, ਮੰਤਰ ਲਾ ਕੇ ਜਾ ਕੇ ਸ਼ਮਸ਼ਾਨ ਦੇ ਵਿੱਚ ਜਾ ਸਕਦੇ ਆ। ਹੁਣ ਜਿਹੜੇ ਬਿਨਾਂ ਗੁਰੂ ਤੋਂ ਆ, ਉਹ ਸ਼ਮਸ਼ਾਨ 'ਚ ਕਿੱਦਾਂ ਜਾਣ? ਦੇਖੋ, ਸ਼ਮਸ਼ਾਨ ਦੇ ਵਿੱਚ ਜੇ ਤੁਹਾਨੂੰ ਡਰ ਲੱਗਦਾ, ਠੀਕ ਹੈ, ਤੁਸੀਂ ਕੀ ਕਰਨਾ, ਸ਼ਮਸ਼ਾਨ ਦੇ ਵਿੱਚ ਜਾਣ ਤੋਂ ਪਹਿਲਾਂ ਤੁਸੀਂ ਇੱਕ ਨਿੰਬੂ ਆਪਣੀ ਜੇਬ 'ਚ ਪਾ ਲੈਣਾ। ਨਿੰਬੂ ਬਸ ਜੇਬ 'ਚ ਪਾ ਕੇ ਚੱਲ ਜਾਣਾ, ਕੋਈ ਵੀ ਨੈਗੇਟਿਵਿਟੀ ਤੁਹਾਨੂੰ ਹਾਵੀ ਨਹੀਂ ਹੋ ਸਕਦੀ ਤੁਹਾਡੇ 'ਤੇ, ਨਾ ਤੁਹਾਡੇ 'ਤੇ ਅਟੈਕ ਕਰੇਗੀ। ਉਹ ਨਿੰਬੂ ਦੇ ਉੱਤੇ ਸਾਰਾ ਕੁਛ ਆਏਗਾ। ਔਰ ਨਿੰਬੂ ਤਾਂ ਤੁਸੀਂ ਰੱਖਣਾ ਜਦੋਂ ਸ਼ਮਸ਼ਾਨ ਦੇ ਵਿੱਚ ਐਂਟਰੀ ਕਰਨੀ ਆ। ਸ਼ਮਸ਼ਾਨ ਦੇ ਵਿੱਚ ਤੁਸੀਂ ਐਂਟਰ ਕਰਨ ਤੋਂ ਪਹਿਲਾਂ ਉਸ ਸ਼ਮਸ਼ਾਨ ਦੇ ਵਿੱਚ ਪਹਿਲਾਂ ਤੁਸੀਂ ਮੱਥਾ ਟੇਕਣਾ, ਫਿਰ ਅੰਦਰ ਐਂਟਰ ਕਰਨਾ। ਮੱਥਾ ਟੇਕ ਕੇ ਤੁਸੀਂ ਅਰਜ਼ ਬੇਨਤੀ ਕਰਨੀ ਆ ਬਾਬੇ ਭੈਰੋ ਨੂੰ ਅਤੇ ਮਾਤਾ ਕਾਲੀ ਨੂੰ ਕਿ ਹੇ ਮਾਂ ਕਾਲੀ, ਹੇ ਬਾਬਾ ਭੈਰੋ, ਮੈਂ ਤਾਂ ਤੁਹਾਡੇ ਭੋਗ ਪ੍ਰਸ਼ਾਦ ਲਈ ਇੱਥੇ ਆਇਆ ਕਿ ਮੇਰਾ ਇਹ ਕੰਮ ਆ, ਉਸ ਕੰਮ ਕਰਕੇ ਮੈਂ ਇੱਥੇ ਤੁਹਾਡੇ ਸ਼ਮਸ਼ਾਨ ਦੇ ਵਿੱਚ ਆਇਆ। ਕਿਰਪਾ ਕਰਕੇ ਮੈਨੂੰ ਸ਼ਮਸ਼ਾਨ ਦੇ ਵਿੱਚੋਂ ਮੇਰੀ ਰੱਖਿਆ ਕਰਨੀ, ਮੈਨੂੰ ਹਰ ਥਾਂ ਤੋਂ ਬਚਾਉਣਾ, ਮਹਿਫੂਜ਼ ਰੱਖਣਾ। ਤੁਸੀਂ ਇੰਨੀ ਗੱਲ ਕਹਿ ਕੇ ਸ਼ਮਸ਼ਾਨ ਦੇ ਵਿੱਚ ਐਂਟਰੀ ਕਰ ਸਕਦੇ ਹੋ। ਤੁਹਾਨੂੰ ਸ਼ਮਸ਼ਾਨ ਦੇ ਵਿੱਚ ਕੋਈ ਬੁਰੀ ਚੀਜ਼ ਤੁਹਾਡਾ ਵਾਲ ਨਹੀਂ ਵਿੰਗਾ ਕਰ ਸਕਦੀ, ਠੀਕ ਹੈ। ਤੁਸੀਂ ਸ਼ਮਸ਼ਾਨ ਦੇ ਵਿੱਚ ਚਲੇ ਗਏ। ਸਭ ਤੋਂ ਪਹਿਲਾਂ ਤਾਂ ਤੁਸੀਂ ਸ਼ਮਸ਼ਾਨ ਦੇ ਲਈ ਕੀ ਕੀ ਲਿਜਾਣਾ, ਮੈਂ ਤੁਹਾਨੂੰ ਭੋਗ ਦੱਸ ਦੇਵਾਂ ਕੀ ਲੈਣਾ। ਜਿਹੜਾ ਇਹਦੇ ਵਿੱਚ ਤਾਮਸਿਕ ਅਤੇ ਦੂਜਾ ਦੋਨੋਂ ਭੋਗ ਚੱਲਣੇ ਆ, ਠੀਕ ਹੈ। 5 ਲੱਡੂ ਲੈਣੇ ਆ। 5 ਲੱਡੂ ਲੈ ਕੇ ਤੁਸੀਂ ਬਾਬੇ ਭੈਰੋ ਦਾ ਨਾਂ ਲੈ ਲੈਣਾ, ਠੀਕ ਹੈ। ਬਾਬੇ ਭੈਰੋ ਦਾ ਨਾਂ ਲੈ ਕੇ 5 ਲੱਡੂ ਰੱਖ ਲੈਣੇ ਆ ਅਤੇ ਇੱਕ ਕਾਲਾ ਕੱਪੜਾ ਛੋਟਾ ਜਿਹਾ ਟੋਟਾ ਲੈ ਲੈਣਾ, ਉਹ 'ਚ 5 ਲੱਡੂ ਰੱਖ ਦੇਣੇ ਆ ਅਤੇ ਇੱਕ ਸ਼ਰਾਬ ਦਾ ਪਾਈਆ, ਠੀਕ ਹੈ, ਅਤੇ।
ਕਲੇਜੀ ਲੈ ਲੈਣੀ ਆ ਥੋੜ੍ਹੀ ਜਿਹੀ, ਬੱਕਰੇ ਦੀ ਮਿਲ ਜਾਵੇ ਤਾਂ ਬੱਕਰੇ ਦੀ, ਨਹੀਂ ਤਾਂ ਮੁਰਗੇ ਦੀ ਲੈ ਲਿਓ, ਚੱਲੂਗੀ। ਨਾਲ ਕਲੇਜੀ ਰੱਖ ਦੇਣੀ ਆ, ਠੀਕ ਆ। ਇਹ ਬਾਬੇ ਭੈਰੋ ਦਾ ਸਮਾਨ ਹੋ ਗਿਆ। ਪੰਜ ਤੁਸੀਂ ਲੈਣੇ ਆ ਗੁਲਾਬ ਦੇ ਫੁੱਲ ਅਤੇ ਪੰਜ ਲੈਣੀਆਂ ਅਗਰਬੱਤੀਆਂ, ਠੀਕ ਹੈ। ਪੰਜ ਗੁਲਾਬ ਦੇ ਫੁੱਲ, ਪੰਜ ਅਗਰਬੱਤੀਆਂ, ਇੱਕ ਪਾਈਆ ਸ਼ਰਾਬ ਦਾ ਹੋਰ ਇਹ ਮਾਤਾ ਕਾਲੀ ਨੂੰ ਭੇਟ ਕਰਨਾ ਤੁਸੀਂ, ਠੀਕ ਹੈ। ਅਤੇ ਇੱਕ ਪਾਈਆ ਸ਼ਰਾਬ ਦਾ ਅਤੇ ਕਲੇਜੀ ਉੱਥੇ ਵੀ ਲੱਗਣੀ ਆ, ਠੀਕ ਹੈ। ਅਤੇ ਨਾਲ ਤੁਸੀਂ ਮਠਿਆਈ ਥੋੜ੍ਹੀ ਜਿਹੀ ਲੈ ਲੈਣੀ ਆ, ਪੰਜ ਤਰ੍ਹਾਂ ਦੀ ਮਠਿਆਈ ਮਾਤਾ ਕਾਲੀ ਨੂੰ ਲੱਗਣੀ ਆ, ਪੰਜ ਪ੍ਰਕਾਰ ਦੀ ਮਠਿਆਈ, ਪੰਜ ਪੀਸ ਛੋਟੇ ਛੋਟੇ ਕਰ ਲੈਣੇ ਆ, ਰੱਖ ਦੇਣੇ ਆ, ਠੀਕ ਹੈ। ਇਹ ਇੱਕ ਨਾਲ ਸਿਗਰਟ ਜ਼ਰੂਰ ਲੈਣੀ ਹੈ ਬਾਬੇ ਭੈਰੋ ਦੇ ਲਈ, ਮੈਂ ਦੱਸਣਾ ਭੁੱਲ ਗਿਆ। ਸਿਗਰਟ ਲਾ ਲੈਣੀ ਉੱਥੇ। ਇੱਥੇ ਬਾਬੇ ਭੈਰੋ ਦਾ ਸਮਾਨ ਅਤੇ ਮਾਤਾ ਕਾਲੀ ਦਾ, ਮਾਤਾ ਕਾਲੀ ਦਾ ਵੀ ਸਮਾਨ ਲਾਲ ਕਾਲੇ ਕੱਪੜੇ 'ਚ ਹੀ ਰੱਖਣਾ, ਬਾਬੇ ਭੈਰੋ ਦਾ ਵੀ ਸਮਾਨ ਕਾਲੇ ਕੱਪੜੇ 'ਚ, ਇਹ ਦੋਨਾਂ ਦਾ ਸਮਾਨ ਤੁਸੀਂ ਰੱਖ ਲੈਣਾ ਨਾਂ ਲੈ ਕੇ, ਠੀਕ ਹੈ। ਅਲੱਗ ਅਲੱਗ ਢੇਰੀ ਬਣਾ ਲੈਣੀ ਹੈ, ਠੀਕ ਹੈ, ਉੱਥੇ ਰੱਖ ਦੇਣਾ ਅਤੇ ਸਿਗਰਟ ਲਾ ਦੇਣੀ ਆ। ਬਾਬੇ ਭੈਰੋ ਦੀ ਫਰਿਆਦ ਕਰ ਦੇਣੀ ਕਿ ਸ਼ਮਸ਼ਾਨ, ਹੇ ਸ਼ਮਸ਼ਾਨ ਭੈਰੋ ਬਾਬਾ, ਸ਼ਮਸ਼ਾਨ ਦੇ ਵਾਸੀ, ਮੇਰਾ ਆਹ ਕੰਮ ਅੜਿਆ ਹੋਇਆ ਬਹੁਤ ਸਮੇਂ ਤੋਂ, ਇਹ ਕੰਮ ਮੇਰਾ ਪੂਰਾ ਹੋ ਜਾਵੇ ਅਤੇ ਮੈਂ ਤੇਰਾ ਭੋਗ ਪ੍ਰਸ਼ਾਦ ਇਸੇ ਤਰ੍ਹਾਂ ਦਿੰਦਾ ਰਹੂੰਗਾ, ਠੀਕ ਹੈ। ਇਹ ਜਿਹੜਾ ਤੁਸੀਂ ਕੰਮ ਕਰਨਾ ਮੱਸਿਆ ਵਾਲੇ ਦਿਨ ਕਰਨਾ, ਕਿਸੇ ਵੀ ਮੱਸਿਆ 'ਤੇ, ਠੀਕ ਹੈ, ਮੱਸਿਆ ਵਾਲੇ ਦਿਨ ਕਰਨਾ। ਇੱਦਾਂ ਮਾਤਾ ਕਾਲੀ ਨੂੰ ਫਰਿਆਦ ਲਾ ਦੇਣੀ ਹੈ, ਕੰਮ ਭੋਗ ਜਿਹੜਾ ਦੇ ਦੇਣਾ, ਠੀਕ ਹੈ। ਤੁਸੀਂ ਇਹ ਦੇਖਣਾ ਕਿ ਮੱਸਿਆ ਦੇ ਮੱਸਿਆ ਤੁਸੀਂ ਕੰਮ ਕਰਨਾ ਆ ਔਰ ਆਉਣ ਵਾਲੀ ਜਿੱਦਾਂ ਵੀ ਮੱਸਿਆ ਆਊਗੀ ਉੱਦਾਂ ਤੁਸੀਂ ਹਰ ਮੱਸਿਆ 'ਤੇ ਇਹ ਭੋਗ ਪ੍ਰਸ਼ਾਦ ਇੱਦਾਂ ਦਿੰਦੇ ਰਹਿਣਾ। ਤੁਸੀਂ ਯਕੀਨ ਮੰਨਿਓ, ਤੁਹਾਡਾ ਨਾ ਕੋਈ ਕੰਮ ਅੜਨਾ, ਨਾ ਕੋਈ ਕੰਮ ਰਹਿਣਾ ਕੋਈ ਇੱਦਾਂ ਦਾ ਅੜਿਆ ਹੋਇਆ, ਸਾਰੇ ਕੰਮ ਪੂਰੇ ਹੋ ਜਾਣੇ ਆ, ਜਿੱਡੇ ਵੀ ਔਖੇ ਤੋਂ ਔਖੇ ਕੰਮ ਆਊਗੇ। ਬਸ ਇਸ ਭੋਗ ਪ੍ਰਸ਼ਾਦ ਨੂੰ ਤੁਸੀਂ ਭੁੱਲਣਾ ਨਹੀਂ। ਜਿੱਦਾਂ ਜਿੱਦਾਂ ਤੁਸੀਂ ਭੋਗ ਪ੍ਰਸ਼ਾਦ ਦਿੰਦੇ ਰਹੋਗੇ, ਉੱਦਾਂ ਉੱਦਾਂ ਤੁਹਾਡੇ ਨਾਲ ਸ਼ਮਸ਼ਾਨ ਦੀਆਂ ਸ਼ਕਤੀਆਂ ਵੀ ਜਾਗਰਤ ਹੋਣਗੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸ਼ਮਸ਼ਾਨ ਦੀ ਚੀਜ਼ ਤੁਹਾਨੂੰ ਤੰਗ ਵੀ ਨਹੀਂ ਕਰ ਸਕਦੀ। ਨਾ ਕੋਈ ਸ਼ਮਸ਼ਾਨ ਦੀ ਚੀਜ਼, ਨਾ ਕੋਈ ਸ਼ਮਸ਼ਾਨ ਦਾ ਭੂਤ ਪ੍ਰੇਤ ਤੁਹਾਨੂੰ ਤੰਗ ਨਹੀਂ ਕਰ ਸਕਦਾ। ਦੋਸਤੋ, ਇਹ ਕੰਮ ਕਰਕੇ ਜ਼ਰੂਰ ਦੇਖਿਓ, ਬਹੁਤ ਜ਼ਬਰਦਸਤ ਢਾਲਾ ਦੱਸਿਆ ਤੁਹਾਨੂੰ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।